अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਲੋਕ ਸਭਾ ਵਿੱਚ ਦਿੱਤਾ ਗਿਆ ਇਹ ਬਿਆਨ ਪੰਜਾਬ ਤੇ ਖਾਸ ਕਰ ਸਿੱਖ ਗਲਿਆਰਿਆਂ ਵਿੱਚ ਨਵਾਂ ਤੂਫਾਨ ਖੜਾ ਕਰ ਰਿਹਾ ਹੈ। ਦਰਅਸਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇਹ ਬਿਆਨ ਉਦੋਂ ਦਿੱਤਾ ਗਿਆ ਜਦੋਂ ਤਿੰਨ ਨਵੇਂ ਫੌਜਦਾਰੀ ਕਾਨੂੰਨਾਂ ਤੇ ਲੋਕ ਸਭਾ ਵਿੱਚ ਬਹਿਸ ਚੱਲ ਰਹੀ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਸਾਂਸਦ ਹਰਸਿਮਰਤ ਕੌਰ ਬਾਦਲ ਵੱਲੋਂ ਭਾਈ ਰਾਜੋਆਣਾ ਦੀ ਪਟੀਸ਼ਨ ਤੇ ਹੋ ਰਹੀ ਦੇਰੀ ਬਾਰੇ ਕੇਂਦਰ ਨੂੰ ਸਵਾਲ ਦਾਗੇ ਗਏ। ਨਵੇਂ ਕਾਨੂੰਨ ਦੇ ਤਹਿਤ ਰਹਿਮ ਪਟੀਸ਼ਨ ਸਿਰਫ ਪਰਿਵਾਰਕ ਮੈਂਬਰਾਂ ਵੱਲੋਂ ਪਾਏ ਜਾਣ ਦੀ ਸ਼ਰਤ ਅਤੇ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਹਰਸਿਮਰਤ ਕੌਰ ਬਾਦਲ ਨੇ ਸਵਾਲ ਕੀਤਾ ਤਾਂ ਸੁਣੋ ਬਾਅਦ ਵਿੱਚ ਅਮਿਤ ਸ਼ਾਹ ਆਪਣੇ ਭਾਸ਼ਣ ਵਿੱਚ ਕੀ ਬੋਲੇ।
जो आपने मर्सी पिटिशन के बारे में कहा है सर, फॉर एग्जांपल हमारे भाई राजोआना, you must know sir, 28 साल से जेल में बंद हैं, क्योंकि उस टाइम 84 के दहाकों में उन्होंने कोई कदम उठाया, कोई कंस्पिरेसी करी। 28 years he is lying in a prison in an 8 by 8 cell for 12 years. His mercy petition is pending. No decision is being taken. The court tells the government to take a decision. The government doesn't take any decision. And now the new law says, besides his family, nobody can apply for it also. If the person has no family, sir, उनके माँ बाप जे मर गए तो कौन करेगा? ये कहाँ से ये आप ये लेके आ रहे हैं? और 12-12 साल कोई उसका फैसला ना हो तो इससे बड़ी बेइंसाफी क्या हो सकती है?
मान्यवर, एक आया कि दया की याचिका मामले में थर्ड पार्टी को अधिकार देना चाहिए, मैं बिल्कुल खिलाफ हूं। अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया का अधिकार उसी का बनता है जो बाद में बोलिए हरसिमरत बहन, मैं समझ रहा हूं आप क्या कहना चाहते हैं।
ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਇਸ ਬਿਆਨ ਨੂੰ ਭਾਈ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਰਾਜੋਆਣਾ ਨੇ ਪ੍ਰਧਾਨ ਮੰਤਰੀ ਵੱਲੋਂ ਪ੍ਰਕਾਸ਼ ਪੁਰਬ ਮੌਕੇ ਜਾਰੀ ਨੋਟੀਫਿਕੇਸ਼ਨ ਦੇ ਉਲਟ ਕਰਾਰ ਦਿੱਤਾ ਹੈ ਅਤੇ ਪੁੱਛਿਆ ਕਿ ਗ੍ਰਹਿ ਮੰਤਰੀ ਫਿਰ ਇਹ ਵੀ ਦੱਸਣ ਕਿ ਬਿਲਕਿਸ ਬਾਨੋ ਦੇ ਰੇਪਿਸਟ ਅਤੇ ਕਾਤਲ ਕਿਸ ਕਾਨੂੰਨ ਦੇ ਤਹਿਤ ਬਰੀ ਕੀਤੇ ਗਏ।
ਇਹ ਸਭ ਤੋਂ ਵੱਡੀ ਚੀਜ਼ ਆ ਕਿ ਇਸ ਅਪੀਲ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਸਵੀਕਾਰ ਕੀਤਾ, ਦੇਸ਼ ਦੇ ਗ੍ਰਹਿ ਮੰਤਰਾਲੇ ਨੇ ਸਵੀਕਾਰ ਕਰਦੇ ਹੋਏ ਵੀਰ ਜੀ ਰਾਜੋਆਣਾ ਜੀ ਦੀ ਫਾਂਸੀ ਦੀ ਤੇ ਰੋਕ ਲਗਾਈ ਤੇ ਉਸੇ ਅਪੀਲ ਨੂੰ ਸਵੀਕਾਰ ਕਰਦੇ ਹੋਏ ਉਸੇ ਅਪੀਲ ਦੇ ਤਹਿਤ 2019 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ।
ਫਿਰ ਉਸ ਨੂੰ ਲਾਗੂ ਨਹੀਂ ਕੀਤਾ। ਇਹ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਸਭ ਤੋਂ ਵੱਡਾ ਖਿਲਵਾੜ ਸੀਗਾ। ਫਿਰ ਵੀਰ ਜੀ ਰਾਜੋਆਣਾ ਜੀ ਨੇ ਆਪ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਈ ਤੇ ਸੁਪਰੀਮ ਕੋਰਟ ਨੇ ਉਸ ਅਪੀਲ ਨੂੰ ਮੰਨਦਿਆਂ ਕੇਂਦਰ ਸਰਕਾਰ ਨੂੰ ਕਿਹਾ ਕਿ ਜਿਹੜੀ ਵੀਰ ਜੀ ਰਾਜੋਆਣਾ ਜੀ ਦੀ ਅਪੀਲ ਆ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਈ ਹੋਈ ਆ, ਉਸ ਅਪੀਲ ਤੇ ਫੈਸਲਾ ਕੀਤਾ ਜਾਵੇ। ਇੱਥੋਂ ਤੱਕ ਚੀਫ ਜਸਟਿਸ ਨੇ ਆਰਡਰ ਕੀਤੇ ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਫੈਸਲਾ ਕਰ ਚੁੱਕੇ ਹੋ, ਤੁਸੀਂ ਉਸ ਨੂੰ ਲਾਗੂ ਕਰੋ। ਕੀ ਹੋਇਆ ਕਿ ਸੁਪਰੀਮ ਕੋਰਟ ਦੇ ਕਹਿਣ ਤੇ ਵੀ ਫੈਸਲਾ ਨਹੀਂ ਕੀਤਾ। ਤੇ ਦੂਸਰੀ ਗੱਲ ਇਹ ਹੈ ਕਿ ਜਦ ਦੇਸ਼ ਦੇ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਖੜ ਕੇ ਇਹ ਚੀਜ਼ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਕੀਤਾ ਗਿਆ ਹਮਲਾ ਇੱਕ ਪਾਪ ਹੈ, ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਇੱਕ ਪਾਪ ਹੈ, ਤਾਂ ਫਿਰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉਹ ਪਾਪੀ ਦੇਸ਼ ਭਗਤ ਨੇ? ਤੇ ਜਿਨ੍ਹਾਂ ਨੇ ਕੌਮ ਲਈ ਇਨਸਾਫ ਲਿਆ ਉਹਨਾਂ ਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਸਨਮਾਨਿਆਗਾ। ਇਹ ਤਾਂ ਹੁਣ ਉਹਨਾਂ ਨੇ ਫੈਸਲਾ ਕਰਨਾ ਕਿ ਉਹਨਾਂ ਦੇ ਲਈ ਜਿਹੜੇ ਸਿੱਖ ਕੌਮ ਦੇ ਕਾਤਲ ਨੇ, ਜਿਨ੍ਹਾਂ ਨੇ ਅੱਜ ਵੀ ਉਹਨਾਂ ਕਾਤਲਾਂ ਨੂੰ ਸਜ਼ਾਵਾਂ ਨਹੀਂ, ਅੱਜ ਵੀ ਉਹ ਕਾਨੂੰਨ ਆ ਜਿਹੜਾ ਕਾਤਲਾਂ ਤੇ ਲਾਗੂ ਨਹੀਂ ਹੁੰਦਾ, ਤੇ ਉਹਨਾਂ ਨੇ ਉਹਨਾਂ ਨੂੰ ਦੇਸ਼ ਭਗਤ ਕਿਹਾ, ਜਾਂ ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਦੇ ਅਨੁਸਾਰ ਇਨਸਾਫ ਲਿਆ ਉਹ ਦੇਸ਼ ਭਗਤ ਨੇ। ਤੇ ਦੂਸਰੀ ਗੱਲ ਇਹ ਚੀਜ਼ ਆ ਕਿ ਇਸੇ ਕਾਨੂੰਨ ਦੇ ਤਹਿਤ ਬਿਲਕਿਸ ਬਾਨੋ ਜੀ ਦੇ ਜਿਹੜਾ ਬਲਾਤਕਾਰੀ ਨੇ, ਕਾਤਲ ਨੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਉਸੇ ਕਾਨੂੰਨ ਦੇ ਤਹਿਤ ਡੇਰਾ ਮੁਖੀ ਇਹ ਜਿਹੜਾ ਬਲਾਤਕਾਰੀ ਆ ਉਹਨਾਂ ਨੂੰ ਰਿਹਾ ਕੀਤਾ।
ਉਧਰ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਮਿਤ ਸ਼ਾਹ ਦੇ ਬਿਆਨ ਨੂੰ ਮੰਦਭਾਗਾ ਅਤੇ ਸਿੱਖਾਂ ਦੇ ਦਿਲਾਂ ਤੇ ਸੱਟ ਮਾਰਨ ਵਾਲਾ ਕਰਾਰ ਦਿੱਤਾ ਹੈ, ਜਦੋਂ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਸੰਵਿਧਾਨ ਦੇ ਮੁਤਾਬਿਕ ਦੱਸਦੇ ਹੋਏ ਗ੍ਰਹਿ ਮੰਤਰੀ ਨੂੰ ਆਪਣਾ ਬਿਆਨ ਮੁੜ ਵਾਚਣ ਦੀ ਅਪੀਲ ਕੀਤੀ ਹੈ।
ਇਤਿਹਾਸ ਦੇ ਵਿੱਚ ਕੱਲ੍ਹ ਦੀ 20 ਤਰੀਕ ਜਿਹੜੀ ਆ, 20 ਦਸੰਬਰ, ਉਹ ਇਸ ਕਰਕੇ ਜਾਣੀ ਜਾਏਗੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਜੋ ਸਿੱਖਾਂ ਦੇ ਇਤਿਹਾਸ ਨੂੰ ਬਿਆਨ ਕੀਤਾ, ਅੰਕੜਿਆਂ ਦੇ ਆਧਾਰ ਤੇ ਬਿਆਨ ਕੀਤਾ, ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ ਤੇ ਅੱਜ ਦੀ ਤਰੀਕ ਜਿਹੜੀ ਆ, ਉਹ ਜੋ ਕੁਝ ਬਿਆਨੀ ਕੀਤੀ ਆ ਉਹਨਾਂ ਨੇ, ਉਹ ਦਰਜ ਕਰਾਇਆ ਪਾਰਲੀਮੈਂਟ ਦੇ ਅੰਦਰ, ਉਹ ਆਪਣੇ ਆਪ 'ਚ ਬੜਾ ਇਤਿਹਾਸਕ ਆ। ਮੈਂ ਇਹ ਗੱਲ ਸਮਝਦਾ ਕਿ ਠੀਕ ਆ, ਪਾਰਟੀ ਤੌਰ ਤੇ ਸਾਡੇ ਵਖਰੇਵੇਂ ਹੋ ਸਕਦੇ ਆ, ਪਰ ਜਿੰਨੇ ਵੀ ਸਿੱਖ ਨੁਮਾਇੰਦੇ ਨੇ ਜਾਂ ਪੰਜਾਬ ਦੀ ਹਮਾਇਤ ਕਰਨ ਵਾਲੇ ਨੇ, ਉਹਨਾਂ ਸਾਰਿਆਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਬੀਬਾ ਹਰਸਿਮਰਤ ਦੀ ਕੱਲ੍ਹ ਦੀ ਬਿਆਨੀ ਤੇ ਸਨਮਾਨ ਜ਼ਰੂਰ ਕਰਨਾ ਚਾਹੀਦਾ। ਮੈਂ ਇੱਥੇ ਕਹਿ ਰਿਹਾ ਕਿ ਜਿੱਥੇ ਬੀਬਾ ਹਰਸਿਮਰਤ ਦਾ ਮੈਂ ਸਵਾਗਤ ਕਰਦਾ ਬਿਆਨ ਦਾ, ਉੱਥੇ ਮੈਂ ਬਹੁਤ ਜ਼ਿਆਦਾ ਨਿਰਾਸ਼ ਹਾਂ ਤੇ ਆਪਣੇ ਆਪ ਦੇ ਵਿੱਚ ਇਸ ਗੱਲ ਤੇ ਮੈਂ ਰੋਸ ਪ੍ਰਗਟ ਕਰਦਾ ਕਿ ਜੋ ਪਾਰਲੀਮੈਂਟ ਦੇ ਵਿੱਚ ਇੱਕ ਸਿੱਖਾਂ ਦੇ ਕੀਤੇ ਰੋਲ, ਸਿੱਖਾਂ ਦੀ ਦਿੱਤੀ ਦੇਣ ਨੂੰ ਨਕਾਰਾ ਕਰਦਿਆਂ ਉਹਨਾਂ ਨੇ ਇੱਕ ਤਰਫਾ ਜਿਹੜੀ ਗੱਲ ਕੀਤੀ ਆ ਕਿ ਰਾਜੋਆਣੇ ਦੀ ਮਾਫੀ ਬਾਰੇ ਉਹਨਾਂ ਨੇ ਦੋ ਟੂਕ ਕਹਿ ਦਿੱਤੀ ਆ ਕਿ ਉਹਨਾਂ ਦੀ ਮਾਫੀ ਕਿਸੇ ਵੀ ਤਰ੍ਹਾਂ ਬਣਦੀ ਨਹੀਂ।
ਭਾਈ ਬਲਵੰਤ ਸਿੰਘ ਰਾਜੋਆਣਾ ਸਣੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਜੁੜਿਆ ਹੈ। ਰਿਹਾਈ ਦੀ ਮੰਗ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ, ਪਰ ਕੇਂਦਰ ਦਾ ਰੁਖ ਤੈਅ ਕਰ ਰਿਹਾ ਹੈ ਕਿ ਮੰਜ਼ਿਲ ਹਾਲੇ ਦੂਰ ਹੈ ਤੇ ਰਸਤਾ ਬੇਹੱਦ ਮੁਸ਼ਕਿਲ। Bureau report, PTC news.